ਇੱਕ ਪਾਸੇ ਜਿੱਥੇ ਪੰਜਾਬ ਦਾ ਮੌਸਮ ਕਾਫੀ ਗਰਮਾਉਂਦਾ ਹੋਇਆ ਦਿਖਾਈ ਦਿੰਦਾ ਪਿਆ ਹੈ ਤੇ ਦੂਜੇ ਪਾਸੇ ਲੁਧਿਆਣਾ ਵਿੱਚ ਹੋਣ ਜਾ ਰਹੀ ਜਿਮਨੀ ਚੋਣ ਵੀ ਪੰਜਾਬ ਦੀ ਸਿਆਸਤ ਨੂੰ ਕਾਫੀ ਭਖਾਉਂਦੀ ਹੋਈ ਦਿਖਾਈ ਦਿੰਦੀ ਪਈ ਹੈ। ਇਹਨਾਂ ਚੋਣਾਂ ਨੂੰ ਲੈ ਕੇ ਹਰੇਕ ਪਾਰਟੀ ਆਪੋ ਆਪਣੇ ਪੱਧਰ ਦੇ ਉੱਪਰ ਚੋਣ ਜਿੱਤਣ ਦੀ ਤਿਆਰੀ ਦੇ ਵਿੱਚ ਲੱਗੀ ਹੋਈ ਹੈ ਤੇ ਇਸੇ ਵਿਚਾਲੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪਤਨੀ, ਜਿਹੜੀ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਪੁੱਜੀ ਸੀ, ਖਾਸ ਤੌਰ ਤੇ ਔਰਤਾਂ ਦੇ ਨਾਲ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਤੇ ਔਰਤਾਂ ਨੂੰ ਅਪੀਲ ਕੀਤੀ ਗਈ ਕਿ ਤੁਸੀਂ ਸਾਰਿਆਂ ਨੇ ਆਪਣੀ ਵੋਟ ਦਾ ਇਸਤੇਮਾਲ ਕਰਨਾ ਹੈ। ਤੁਹਾਨੂੰ ਕਦੇ ਵੀ ਮੌਸਮ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਹੈ, ਕਿਉਂਕਿ ਤੁਹਾਡੀ ਵੋਟ ਤੁਹਾਡੇ ਬੱਚਿਆਂ ਦਾ, ਤੁਹਾਡੇ ਪਤੀ ਦਾ ਤੇ ਤੁਹਾਡਾ ਭਵਿੱਖ ਅੱਗਿਓਂ ਸਵਾਰ ਸਕਦੀ ਹੈ। ਇਸ ਕਰਕੇ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਹੈ।
ਮੈਂ ਲੇਡੀਜ਼ ਨੂੰ ਹਮੇਸ਼ਾ ਕਹਿੰਦੀ ਆ ਕਿ ਪੋਲੀਟੀਕਲ ਪਾਰਟਿਸਿਪੇਸ਼ਨ ਹੈ ਜਿਹੜੀ ਲੇਡੀਜ਼ ਦੀ, ਉਹ ਬਹੁਤ ਘੱਟ ਹੁੰਦੀ ਹੈ। ਲੇਡੀਜ਼ ਹਮੇਸ਼ਾ ਜਦ ਵੀ ਮਿਲਦੀਆਂ ਨੇ, ਇੱਕ ਗੱਲ ਕਹਿੰਦੀਆਂ, "We are not much interested in politics, ਸਾਨੂੰ ਵਧੀਆ ਫੀਲਡ ਨਹੀਂ ਲੱਗਦਾ, it's not meant for ladies." ਹਮੇਸ਼ਾ ਇਹ ਗੱਲਾਂ ਸੁਣਨ ਨੂੰ ਆਉਂਦੀਆਂ, but unless we be into politics, ਸਾਨੂੰ ਪਤਾ ਨਹੀਂ, ਆਪਾਂ ਇਹਨੂੰ ਚੰਗਾ ਮਾੜਾ ਕਹਿਣਾ ਨਹੀਂ ਚਾਹੀਦਾ ਜਦ ਤੱਕ ਅਸੀਂ ਆਪ ਇਨੀਸ਼ੀਏਟਿਵ ਲੈਂਦੇ ਨਹੀਂ ਜਾਂ ਇਹਦੇ ਵਿੱਚ ਆਉਂਦੇ ਨਹੀਂ। ਲੇਡੀਜ਼ ਦੀ ਪਾਰਟਿਸਿਪੇਸ਼ਨ ਸਿਰਫ ਘਰ ਤੱਕ ਹੁੰਦੀ ਹੈ ਜਾਂ ਆਪਣੇ ਬਿਜ਼ਨਸ ਤੱਕ, ਆਪਣੀ ਫੈਮਿਲੀਜ਼ ਤੱਕ, ਹੁਣ ਤੱਕ ਆਹੀ ਚੱਲਦਾ ਰਿਹਾ ਹੈ। But I urge, I request every lady ਕਿ ਤੁਸੀਂ ਆਪਦੀ ਪਾਰਟਿਸਿਪੇਸ਼ਨ ਹੈ ਜਿਹੜੀ, ਉਹਨੂੰ ਪੋਲਿਟਿਕਸ 'ਚ ਵੀ ਲੈ ਕੇ ਆਓ। ਤੁਹਾਡੀ ਵੋਟ ਵੀ ਬਹੁਤ ਇੰਪੋਰਟੈਂਟ ਹੈ। It's very important for us, for everyone. ਤੁਹਾਡੀ ਵੋਟ ਡਿਸਾਈਡ ਕਰਦੀ ਹੈ what's gonna be your future, ਤੁਹਾਡੇ ਬੱਚਿਆਂ ਦਾ ਫਿਊਚਰ, ਤੁਹਾਡੇ ਪੈਰੈਂਟਸ ਦਾ ਫਿਊਚਰ ਕਿਹੋ ਜਿਹਾ ਹੋਊਗਾ। ਸੋ ਪਲੀਜ਼ ਆਪਦੀ ਵੋਟ ਜ਼ਰੂਰ ਪਾ ਕੇ ਆਇਓ। I know temperature is also rising, ਗਰਮੀ ਬਹੁਤ ਵੱਧ ਰਹੀ ਹੈ, and with the temperature rising, I think political temperatures are also rising in the city, so <laughs> ਇਹੋ ਜਿਹਾ ਸਿਨੈਰੀਓ ਬਣ ਰਿਹਾ ਹੈ। ਬਟ I believe ਜਿਹੜਾ ਵੀ ਬੰਦਾ ਸੱਚਾ ਕੰਮ ਕਰ ਰਿਹਾ ਹੈ, ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ, ਅਣਥੱਕ ਕੰਮ ਕਰ ਰਿਹਾ ਹੈ ਐਂਡ ਜਿਹਨੂੰ ਲੋਕ ਪਸੰਦ ਕਰ ਰਹੇ ਨੇ, ਉਹ ਕਦੇ ਵੀ ਹਾਰਦਾ ਨਹੀਂ। ਉਹਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ, ਉਹ ਹੈ ਪਬਲਿਕ ਸਪੋਰਟ ਦੀ। ਜੇ ਪਬਲਿਕ ਸਪੋਰਟ, ਤੁਹਾਡੇ ਸਾਰਿਆਂ ਦਾ ਪਿਆਰ, ਆਸ਼ੀਰਵਾਦ ਤੁਹਾਡੇ ਨਾਲ ਹੋਏਗਾ, ਤੇ ਆਬਵੀਅਸਲੀ ਇਹ ਬੈਟਲ ਵੀ ਕੋਈ ਬਹੁਤ ਵੱਡੀ ਬੈਟਲ ਨਹੀਂ, ਇਹ ਵੀ ਆਰਾਮ ਨਾਲ ਜਿੱਤੀ ਜਾ ਸਕਦੀ ਹੈ, ਤੁਹਾਡੇ ਪਿਆਰ ਦੀ ਲੋੜ ਹੈ। ਸੋ ਆਈ ਰਿਕੁਐਸਟ ਤੁਸੀਂ ਸਾਰੀਆਂ ladies, as much as you enjoy your kitties ਔਰ ਜਿੰਨਾ ਵੀ ਤੁਸੀਂ ਸੋਸ਼ਲ ਆਊਟਗੋਇੰਗ ਨੂੰ ਪਸੰਦ ਕਰਦੇ ਹੋ, ਉਨਾ ਹੀ ਪੋਲਿਟਿਕਸ ਨੂੰ ਵੀ ਪਸੰਦ ਕਰੋ। ਪਲੀਜ਼ ਵੋਟ, ਜ਼ਰੂਰ ਵੋਟ ਪਾ ਕੇ ਆਇਓ, because ਇਹ ਸਿਰਫ ਇੰਡੀਆ ਦੀ ਗੱਲ ਨਹੀਂ, ਜੇ ਤੁਸੀਂ ਇੰਟਰਨੈਸ਼ਨਲ ਪਲੇਟਫਾਰਮਸ ਤੇ ਵੀ ਦੇਖ ਲਓਗੇ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੇਡੀਜ਼ ਦੀ ਪਾਰਟਿਸਿਪੇਸ਼ਨ ਬਹੁਤ ਘੱਟ ਹੈ, ladies don't vote, ਉਹ ਆਪਦੇ ਵੋਟ ਦੇ ਹੱਕ ਨੂੰ ਯੂਜ਼ ਹੀ ਨਹੀਂ ਕਰਦੀਆਂ, ਲੇਡੀਜ਼ ਵੋਟ ਪਰਸੈਂਟੇਜ ਬਹੁਤ ਘੱਟ ਹੁੰਦੀ ਹੈ।
ਸੋ ਮੈਂ ਇਸ ਵਾਰ ਸਪੈਸ਼ਲੀ ਲੁਧਿਆਣਾ ਦੀਆਂ ਲੇਡੀਜ਼ ਨੂੰ ਕਹਿਣਾ ਚਾਹ ਰਹੀ ਹਾਂ, because ਮੇਰੀ ਪਹਿਲੀ ਮੀਟਿੰਗ ਲੁਧਿਆਣੇ 'ਚ ਸਿਰਫ ਤੁਹਾਡੇ ਨਾਲ ਹੈ, ਕਿ ਇਸ ਵਾਰ ਰਿਕਾਰਡ ਲੇਡੀਜ਼ ਦੀ ਵੋਟ ਦਾ ਹੋਣਾ ਚਾਹੀਦਾ ਤੇ ਲੇਡੀਜ਼ ਦੀ ਵੋਟ ਨੇ ਜਿੱਤ ਹਾਰ 'ਚ ਫਰਕ ਪਾਉਣਾ, ਇਹ ਤੁਸੀਂ ਡਿਸਾਈਡ ਕਰਨਾ।